ਕੀ ਤੁਸੀਂ daily routine ਦੀ ਤਾਕਤ ਨੂੰ ਜਾਣਦੇ ਹੋ? ਇੱਕ ਵਧੀਆ daily routine ਸਭ ਤੋਂ ਬਿਹਤਰੀਨ ਤਰੀਕਾ ਹੈ ਮੋਮੈਂਟਮ ਬਣਾਉਣ ਦਾ, ਬੁਰੀਆਂ ਆਦਤਾਂ ਨੂੰ ਖਤਮ ਕਰਨ ਦਾ, ਆਪਣੀ ਜ਼ਿੰਦਗੀ ਨੂੰ ਪ੍ਰਾਇਓਰਿਟੀ ਦੇਣ ਦਾ ਅਤੇ ਖੁਦ ਨੂੰ ਜ਼ਿਆਦਾ ਐਫੀਸ਼ੀਐਂਟ ਬਣਾਉਣ ਦਾ। ਕੁਝ ਲੋਕਾਂ ਨੂੰ ਸਵੇਰੇ ਜਲਦੀ ਉੱਠਣਾ ਪੈਂਦਾ ਹੈ ਅਤੇ ਅਸੀਂ ਅਜਿਹੇ ਸਫਲ ਲੋਕਾਂ ਨੂੰ ਵੀ ਜਾਣਦੇ ਹਾਂ ਜੋ ਲੇਟ ਉੱਠਦੇ ਹਨ। ਜੇਕਰ ਤੁਸੀਂ ਦੇਰ ਰਾਤ ਤੱਕ ਉੱਲੂ ਦੀ ਤਰ੍ਹਾਂ ਜਾਗਦੇ ਹੋ ਅਤੇ ਸਵੇਰੇ ਜਲਦੀ ਉੱਠਣ ਦੀ ਕੋਸ਼ਿਸ਼ ਕਰੋਗੇ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਸਰੀਰ ਦੀ ਨੈਚੁਰਲ ਰਿਦਮ ਦੇ ਖਿਲਾਫ ਜਾ ਰਹੇ ਹੋ। ਖੁਦ 'ਤੇ ਪੰਜ ਵਜੇ ਉੱਠਣ ਦੇ ਲਈ ਜ਼ੋਰ ਪਾਉਣ ਦੇ ਬਦਲੇ ਆਪਣੇ ਸਰੀਰ ਦੇ ਸਰਕੇਡੀਅਨ ਰਿਦਮ 'ਤੇ ਧਿਆਨ ਦੇਵੋ। ਇਹ ਬਹੁਤ ਸਿੰਪਲ ਲੱਗਦਾ ਹੈ, ਪਰ ਤੁਹਾਡਾ ਸਰੀਰ ਤੁਹਾਨੂੰ ਦੱਸ ਦੇਵੇਗਾ ਕਿ ਕਦੋਂ ਸੌਣਾ ਹੈ, ਕਦੋਂ ਉੱਠਣਾ ਹੈ, ਕਦੋਂ ਖਾਣਾ ਹੈ ਅਤੇ ਕਦੋਂ ਐਕਸਰਸਾਈਜ਼ ਦਾ ਵਕਤ ਹੈ। ਤੁਹਾਡਾ ਸਰੀਰ ਤੁਹਾਨੂੰ ਸਭ ਤੋਂ ਪ੍ਰੋਡਕਟਿਵ ਘੰਟਿਆਂ ਦਾ ਇਸ਼ਾਰਾ ਵੀ ਦਿੰਦਾ ਹੈ। ਇਹ ਜਾਣਨ ਤੋਂ ਬਾਅਦ ਤੁਸੀਂ ਲਗਾਤਾਰ ਪੂਰੀ ਨੀਂਦ ਲੈ ਸਕੋਗੇ ਅਤੇ ਆਪਣਾ ਹਰ ਦਿਨ ਆਪਣੀ ਐਨਰਜੀ ਲੈਵਲ ਦੇ ਆਸ-ਪਾਸ ਪਲਾਨ ਕਰ ਸਕੋਗੇ। ਅਸੀਂ ਸਾਰੇ ਇਹ ਗਲਤੀ ਕਰਦੇ ਹਾਂ, ਅਸੀਂ ਸਵੇਰੇ ਆਪਣੀਆਂ ਅੱਖਾਂ ਖੋਲ੍ਹਦੇ ਹਾਂ ਅਤੇ ਜਾਣੇ ਅਣਜਾਣੇ ਵਿੱਚ ਸਭ ਤੋਂ ਪਹਿਲਾਂ ਆਪਣਾ ਫੋਨ ਚੁੱਕਦੇ ਹਾਂ। ਬਹੁਤ ਸਾਰੇ ਐਕਸਪਰਟਸ ਦੇ ਅਨੁਸਾਰ ਤੁਹਾਨੂੰ ਦਿਨ ਦੇ ਪਹਿਲੇ ਘੰਟੇ ਆਪਣਾ ਫੋਨ ਨਹੀਂ ਦੇਖਣਾ ਚਾਹੀਦਾ। ਇਸ ਦਾ ਮੇਨ ਕਾਰਨ ਇਹ ਹੁੰਦਾ ਹੈ ਕਿ ਤੁਹਾਡਾ ਦਿਮਾਗ ਕਿਸ ਵਕਤ ਸਮਝਾਉਣ ਦੇ ਲਾਇਕ ਹੁੰਦਾ ਹੈ, ਜਿਸ ਦਾ ਇਹ ਰਿਜ਼ਲਟ ਹੁੰਦਾ ਹੈ ਕਿ ਇਹ ਸਾਡੇ ਇਲੈਕਟ੍ਰੋਨਿਕ ਡਿਵਾਈਸ ਵਿੱਚੋਂ ਨਿਕਲਣ ਵਾਲੇ ਡੋਪਾਮਾਈਨ ਤੋਂ ਸਾਡੇ ਦਿਮਾਗ ਨੂੰ ਭਟਕਣ ਲਈ ਤਿਆਰ ਕਰਦਾ ਹੈ। ਇਸ ਨਾਲ ਤੁਹਾਡੀ ਪ੍ਰੋਡਕਟਿਵਿਟੀ ਨੂੰ ਵੀ ਬਾਕੀ ਦਿਨ ਦੇ ਲਈ ਨੁਕਸਾਨ ਪਹੁੰਚਦਾ ਹੈ, ਕਿਉਂਕਿ ਅਸੀਂ ਉਸ ਵਧੀਆ ਫੀਲਿੰਗ ਵਿੱਚ ਹੀ ਰਹਿਣਾ ਚਾਹੁੰਦੇ ਹਾਂ। ਇਸ ਲਈ ਅਸੀਂ ਕੰਮ ਕਰਨ ਦੀ ਜਗ੍ਹਾ ਆਪਣੇ ਫੋਨ ਨਾਲ ਚਿਪਕੇ ਰਹਿੰਦੇ ਹਾਂ। ਸਵੇਰੇ ਸਭ ਤੋਂ ਪਹਿਲਾਂ ਫੋਨ ਦੇਖਣ ਨਾਲ ਇੱਕ ਹੋਰ ਨੁਕਸਾਨ ਹੈ, ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਜਾਂ ਤਾਂ ਨੈਗੇਟਿਵ ਨਿਊਜ਼ ਨਾਲ ਜਾਂ ਵਰਕ ਰਿਲੇਟਡ ਮੈਸੇਜ, ਸਟ੍ਰੈਸ ਨਾਲ ਸ਼ੁਰੂ ਕਰਦੇ ਹੋ ਅਤੇ ਇਹ ਤੁਹਾਡੇ ਦਿਨ ਨੂੰ ਸ਼ੁਰੂ ਕਰਨ ਦਾ ਬਿਹਤਰੀਨ ਤਰੀਕਾ ਨਹੀਂ ਹੈ। ਇਸ ਤੋਂ ਬਿਹਤਰ ਇਹ ਹੈ ਕਿ ਤੁਸੀਂ ਆਪਣਾ ਦਿਨ ਅਪ ਜ਼ਿਆਦਾ ਪੋਜ਼ੀਟਿਵ ਨੋਟ ਨਾਲ ਸ਼ੁਰੂ ਕਰੋ। ਕੀ ਤੁਸੀਂ ਆਪਣੇ ਫੋਨ ਨੂੰ ਅਲਾਰਮ ਦੀ ਤਰ੍ਹਾਂ ਵਰਤਦੇ ਹੋ? ਜੇਕਰ ਅਜਿਹਾ ਹੈ ਤਾਂ ਤੁਸੀਂ ਜਾਂ ਤਾਂ ਇੱਕ ਅਲਾਰਮ ਘੜੀ ਦਾ ਇਸਤੇਮਾਲ ਕਰੋ ਜਾਂ ਫਿਰ ਇੱਕ ਗੱਲ ਸਿੱਖੋ, ਖੁਦ ਨੂੰ ਸਿਰਫ ਆਪਣੇ ਫੋਨ ਦਾ ਅਲਾਰਮ ਬੰਦ ਕਰਨ ਦੇ ਲਈ ਡਿਸਿਪਲਿਨ ਕਰੋ। ਜਦੋਂ ਉਹ ਬੰਦ ਹੋ ਜਾਵੇ, ਹੋਰ ਕੁਝ ਨਾ ਕਰੋ। ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਤੁਹਾਨੂੰ ਦਿਨ ਭਰ ਦੀ ਐਨਰਜੀ ਦੇਣ ਦੇ ਲਈ ਫਿਊਲ ਦੀ ਜ਼ਰੂਰਤ ਹੈ। ਨਾਸ਼ਤੇ ਵਿੱਚ ਤੁਹਾਨੂੰ ਕੋਈ ਡੋਨਟ ਜਾਂ ਬ੍ਰੈਡ ਕਿਸੇ ਮਿੱਠੇ ਨਾਲ ਨਹੀਂ ਖਾਣਾ ਚਾਹੀਦਾ। ਹੈਲਦੀ ਆਪਸ਼ਨਸ ਦੇ ਬਾਰੇ ਵਿੱਚ ਸੋਚੋ, ਜਿਵੇਂ ਕਿ eggs, vegetable salad, fruit, milk। ਇਸ ਤਰ੍ਹਾਂ ਦੇ ਖਾਣੇ ਦੇ ਨਾਲ ਤੁਹਾਨੂੰ ਵਧੀਆ ਐਨਰਜੀ ਤਾਂ ਮਿਲੇਗੀ ਹੀ, ਨਾਲ ਹੀ ਤੁਹਾਡੇ ਦਿਮਾਗ ਦੇ ਲਈ ਵੀ ਵਧੀਆ ਹੁੰਦਾ ਹੈ, ਜੋ ਕਿ ਤੁਹਾਡੀ ਕੰਸੰਟਰੇਸ਼ਨ ਅਤੇ ਯਾਦਾਸ਼ਤ ਨੂੰ ਵਧੀਆ ਬਣਾਉਂਦਾ ਹੈ।
ਯਾਦ ਰੱਖੋ, ਫਿਜ਼ੀਕਲ ਐਕਟੀਵਿਟੀ ਸਿਰਫ ਤੁਹਾਡੀ ਓਵਰਆਲ ਹੈਲਥ ਨੂੰ ਨਹੀਂ ਬਣਾਉਂਦੀ। ਕਿਸੇ ਵੀ ਤਰ੍ਹਾਂ ਦੀ ਐਕਸਰਸਾਈਜ਼ ਤੁਹਾਨੂੰ ਡੀ ਸਟ੍ਰੈਸ ਕਰਦੀ ਹੈ ਅਤੇ ਤੁਹਾਡੇ ਦਿਮਾਗ ਨੂੰ ਸਾਫ਼ ਕਰਦੀ ਹੈ। ਤੁਹਾਨੂੰ ਸਵੇਰੇ ਉੱਠਣ ਤੋਂ ਬਾਅਦ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਨਾਸ਼ਤੇ ਤੋਂ ਵੀ ਪਹਿਲਾਂ। ਜਿਵੇਂ-ਜਿਵੇਂ ਸਾਡੀ ਉਮਰ ਵੱਧਦੀ ਹੈ, ਅਸੀਂ ਚਿੰਤਾ ਨਾਲ ਜੂਝਦੇ ਹਾਂ। ਜੇਕਰ ਤੁਸੀਂ ਵੀ ਇਸ ਦਾ ਸਾਹਮਣਾ ਕਰਦੇ ਹੋ ਤਾਂ ਤੁਸੀਂ ਜਾਣਦੇ ਹੋਵੋਗੇ ਕਿ ਕਦੇ-ਕਦੇ ਮੈਂਟਲੀ ਪ੍ਰੈਜ਼ੈਂਟ ਹੋਣਾ ਨਾਮੁਮਕਿਨ ਹੋ ਜਾਂਦਾ ਹੈ। ਇਹ ਤੁਹਾਨੂੰ ਦਿਨ ਭਰ ਦੇ ਕੰਮ ਤੋਂ ਬਾਅਦ ਸੁਲਾ ਸਕਦਾ ਹੈ ਜਾਂ ਤੁਹਾਡੇ ਦਿਨ ਦੀ ਸ਼ੁਰੂਆਤ ਡਰ ਦੇ ਨਾਲ ਹੋਵੇਗੀ। ਹੋ ਸਕਦਾ ਹੈ ਮੈਡੀਟੇਸ਼ਨ ਨਾਲ ਤੁਸੀਂ ਚਿੰਤਾ ਪੂਰੀ ਤਰ੍ਹਾਂ ਖਤਮ ਨਾ ਕਰੋ, ਪਰ ਇਸ ਨਾਲ ਬਹੁਤ ਬੜਾ ਫਰਕ ਆਉਂਦਾ ਹੈ। ਇਸ ਨਾਲ ਤੁਹਾਡਾ ਦਿਮਾਗ ਸ਼ਾਂਤ ਹੋਵੇਗਾ ਤੇ ਤੁਹਾਡਾ ਧਿਆਨ ਉਸ ਤੇ ਲੱਗੇਗਾ ਜੋ ਇਸ ਵਕਤ ਤੁਹਾਡੇ ਨਾਲ ਹੋ ਰਿਹਾ ਹੈ। ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਜਦੋਂ ਚਾਹੋ, ਜਿੱਥੇ ਚਾਹੋ ਮੈਡੀਟੇਸ਼ਨ ਕਰ ਸਕਦੇ ਹੋ। ਸੌਣ ਤੋਂ ਪਹਿਲਾਂ ਹੋਵੇ, ਸਵੇਰੇ ਉੱਠਣ ਤੋਂ ਬਾਅਦ ਹੋਵੇ ਜਾਂ ਕੰਮ ਦੀ ਬ੍ਰੇਕ ਦੇ ਦੌਰਾਨ, ਕਦੇ ਵੀ ਕਰ ਸਕਦੇ ਹੋ। ਸ਼ਾਇਦ ਇਹ ਪੁਆਇੰਟ ਸਾਡੀ ਸਭ ਦੀ ਮਦਰਸ ਨੂੰ ਬਹੁਤ ਪਸੰਦ ਹੋਵੇ। ਆਪਣਾ ਬਿਸਤਰ ਠੀਕ ਕਰਨਾ, ਇਹ ਤੁਹਾਡੇ ਦਿਨ ਨੂੰ ਪ੍ਰੋਡਕਟਿਵਿਟੀ ਨਾਲ ਸ਼ੁਰੂ ਕਰਨ ਦਾ ਬਹੁਤ ਵਧੀਆ ਤਰੀਕਾ ਹੈ। ਜੇਕਰ ਤੁਸੀਂ ਆਪਣੇ ਬਿਸਤਰ ਠੀਕ ਕਰਦੇ ਹੋ ਤਾਂ ਤੁਸੀਂ ਆਪਣੇ ਦਿਨ ਦਾ ਪਹਿਲਾ ਕੰਮ ਪੂਰਾ ਕਰ ਲੈਂਦੇ ਹੋ। ਇਸ ਨਾਲ ਤੁਹਾਨੂੰ ਗਰਵ ਦਾ ਅਹਿਸਾਸ ਹੋਵੇਗਾ ਤੇ ਇਸ ਨਾਲ ਤੁਹਾਨੂੰ ਇੱਕ ਤੋਂ ਬਾਅਦ ਇੱਕ ਕੰਮ ਕਰਨ ਦਾ ਬੜ੍ਹਾਵਾ ਮਿਲੇਗਾ ਅਤੇ ਦਿਨ ਦੇ ਖਤਮ ਹੋਣ ਤੱਕ ਉਹ ਇੱਕ ਕੰਮ ਬਹੁਤ ਸਾਰੇ ਪੂਰੇ ਕੀਤੇ ਹੋਏ ਕੰਮਾਂ ਵਿੱਚ ਬਦਲ ਜਾਵੇਗਾ। ਦਾ ਮਿਰਾਕਲ ਮਾਰਨਿੰਗ ਬੁੱਕ ਵਿੱਚ ਜ਼ਿੰਦਗੀ ਨੂੰ ਬਦਲਣ ਦੀ ਗਰੰਟੀ ਦੇਣ ਵਾਲਾ ਸੀਕਰੇਟ ਦਿੱਤਾ ਗਿਆ ਹੈ। ਜਦੋਂ ਤੁਸੀਂ ਆਪਣੀਆਂ ਅਫਰਮੇਸ਼ਨਸ ਨੂੰ ਲਿਖਦੇ ਹੋ ਕਿ ਤੁਸੀਂ ਕੀ ਪਾਉਣਾ ਹੈ ਅਤੇ ਉਸ ਨੂੰ ਪਾਉਣ ਲਈ ਕੀ ਕਰਨਾ ਹੈ, ਅਤੇ ਜਦੋਂ ਤੁਸੀਂ ਇਸ ਨੂੰ ਹਰ ਰੋਜ਼ ਰਿਪੀਟ ਕਰਨ ਦੀ ਕਮਿਟਮੈਂਟ ਕਰਦੇ ਹੋ, ਤਾਂ ਇਸ ਨਾਲ ਤੁਹਾਡੀ ਸਬਕੌਂਸ਼ੀਅਸ ਮਾਈਂਡ ਤੇ ਸਿੱਧਾ ਅਸਰ ਪੈਂਦਾ ਹੈ। ਅਫਰਮੇਸ਼ਨ ਤੁਹਾਡੇ ਸੋਚਣ ਅਤੇ ਮਹਿਸੂਸ ਕਰਨ ਦੇ ਤਰੀਕੇ ਨੂੰ ਬਦਲਦੀ ਹੈ ਤਾਂ ਕਿ ਤੁਸੀਂ ਆਪਣੇ ਸੀਮਿਤ ਭਰੋਸੇ ਅਤੇ ਵਿਵਹਾਰ ਤੋਂ ਉੱਪਰ ਉੱਠ ਸਕੋ ਅਤੇ ਉਹ ਕਰ ਸਕੋ ਜੋ ਸਫਲ ਹੋਣ ਲਈ ਜ਼ਰੂਰੀ ਹੈ। ਸਿੰਪਲ ਅਫਰਮੇਸ਼ਨ ਜਿਵੇਂ ਅੱਜ ਦਾ ਦਿਨ ਬਹੁਤ ਵਧੀਆ ਹੋਵੇਗਾ, ਇਸ ਪੂਰੀ ਦੁਨੀਆ ਵਿੱਚ ਬਹੁਤ ਸਾਰਾ ਫਰਕ ਲਿਆ ਸਕਦੀ ਹੈ। ਤੁਸੀਂ ਜੋ ਪਾਉਣਾ ਚਾਹੁੰਦੇ ਹੋ, ਇਹ ਉਸ ਨੂੰ ਪੂਰਾ ਕਰਨ ਉੱਪਰ ਫੋਕਸ ਕਰਨ ਵਿੱਚ ਮਦਦ ਕਰਦੀ ਹੈ ਅਤੇ ਆਪਣੀ ਸਿਹਤ ਦਾ ਧਿਆਨ ਰੱਖਣ ਦੇ ਇਲਾਵਾ ਪੜ੍ਹਨਾ ਉਹ ਵਧੀਆ ਚੀਜ਼ ਹੈ ਜੋ ਤੁਸੀਂ ਖੁਦ ਦੇ ਲਈ ਕਰ ਸਕਦੇ ਹੋ। ਇਹ ਤੁਹਾਡੇ ਨਵੇਂ ਆਈਡੀਆਜ਼ ਨੂੰ ਬਣਾਉਣ ਵਿੱਚ ਮਦਦ ਕਰਦਾ ਹੈ। ਇਹ ਸਟ੍ਰੈਸ ਨੂੰ ਘੱਟ ਕਰਦਾ ਹੈ, ਤੁਹਾਡੀ ਜਾਣਕਾਰੀ ਨੂੰ ਵਧਾਉਂਦਾ ਹੈ ਅਤੇ ਦਿਮਾਗੀ ਕੰਮ ਜਿਵੇਂ ਮੈਮਰੀ, ਫੋਕਸ ਅਤੇ ਕੰਸੰਟਰੇਸ਼ਨ ਨੂੰ ਵਧੀਆ ਬਣਾਉਂਦਾ ਹੈ। ਤੁਸੀਂ ਜੇਕਰ ਇਹ ਸੋਚ ਰਹੇ ਹੋਵੋਗੇ ਕਿ ਤੁਹਾਡੇ ਕੋਲ ਪੜ੍ਹਨ ਦਾ ਵਕਤ ਕਿੱਥੇ ਹੈ, ਤਾਂ ਤੁਸੀਂ ਸਵੇਰੇ ਉੱਠਦੇ ਸਮੇਂ ਆਪਣੇ ਫੋਨ ਨੂੰ ਨਾ ਦੇਖੋ ਤਾਂ ਤੁਸੀਂ ਦਸ ਮਿੰਟ ਜਾਂ ਕੁਝ ਦੇਰ ਦੇ ਲਈ ਪੜ੍ਹ ਸਕਦੇ ਹੋ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਪੜ੍ਹ ਸਕਦੇ ਹੋ। ਹਮੇਸ਼ਾ ਆਪਣੇ ਕੋਲ ਇੱਕ ਕਿਤਾਬ ਰੱਖੋ ਅਤੇ ਆਪਣੇ ਫੋਨ ਅਤੇ ਟੈਬਲੇਟ ਵਿੱਚ ਵੀ ਕੁਝ ਡਾਊਨਲੋਡ ਕਰਕੇ ਰੱਖੋ ਤਾਂ ਕਿ ਤੁਸੀਂ ਸਫ਼ਰ ਕਰਦੇ ਵਕਤ ਜਾਂ ਵੇਟਿੰਗ ਰੂਮ ਵਿੱਚ ਬੈਠੇ ਹੋਏ ਪੜ੍ਹ ਸਕੋ। ਜੇਕਰ ਤੁਸੀਂ ਆਪਣਾ ਟਾਈਮ ਸਕੇਡਿਊਲ ਨਹੀਂ ਕਰੋਗੇ ਤਾਂ ਤੁਸੀਂ ਬਿਨਾਂ ਕਿਸੇ ਗੋਲ ਦੇ ਭਟਕਦੇ ਰਹੋਗੇ। ਤੁਸੀਂ ਜਾਣਦੇ ਹੋ ਕਿ ਕੁਝ ਚੀਜ਼ਾਂ ਨੂੰ ਕਰਨਾ ਬਹੁਤ ਜ਼ਰੂਰੀ ਹੈ, ਪਰ ਕਿਹੜੇ ਕੰਮ ਜ਼ਿਆਦਾ ਜ਼ਰੂਰੀ ਹਨ? ਤੁਸੀਂ ਇਹਨਾਂ ਨੂੰ ਆਪਣੀ ਟੂ do list ਵਿੱਚੋਂ ਕਦੋਂ ਕਰਨ ਵਾਲੇ ਹੋ? ਕੀ ਇਹਨਾਂ ਦੀ ਡੈਡਲਾਈਨਸ ਨੂੰ ਤੁਹਾਨੂੰ ਫੋਲੋ ਕਰਨਾ ਚਾਹੀਦਾ ਹੈ? ਇੱਕ ਸਕੇਡਿਊਲ ਬਣਾਉਣ ਨਾਲ ਤੁਹਾਨੂੰ ਇਹਨਾਂ ਸਵਾਲਾਂ ਦੇ ਜਵਾਬ ਦੇਣ ਵਿੱਚ ਮਦਦ ਮਿਲੇਗੀ ਅਤੇ ਤੁਸੀਂ ਉਸੇ ਹਿਸਾਬ ਨਾਲ ਪਲਾਨ ਕਰ ਸਕੋਗੇ। ਸਾਡੇ ਸਾਰਿਆਂ ਦੇ ਕੋਲ ਇੱਕ ਲਿਮਟਿਡ ਦਿਮਾਗ ਦੀ ਸ਼ਕਤੀ ਹੈ। ਜੇਕਰ ਤੁਸੀਂ ਛੋਟੇ ਫੈਸਲੇ ਲੈਣ ਵਿੱਚ ਬਹੁਤ ਜ਼ਿਆਦਾ ਐਨਰਜੀ ਲਗਾਉਂਦੇ ਹੋ, ਤਾਂ ਤੁਹਾਨੂੰ ਫੈਸਲੇ ਲੈਣ ਵਿੱਚ ਥਕਾਨ ਹੋਣ ਲੱਗੇਗੀ। ਜਦੋਂ ਤੁਸੀਂ ਥਕਾਨ ਨਾਲ ਥੱਕੇ ਹੋਵੋਗੇ, ਤਾਂ ਤੁਸੀਂ ਜ਼ਿਆਦਾ ਪ੍ਰੋਡਕਟਿਵ ਨਹੀਂ ਰਹੋਗੇ। ਸੋ ਇਸ ਲਈ ਮਾਰਕ ਜ਼ਕਰਬਰਗ ਹਰ ਦਿਨ ਇੱਕੋ ਜਿਹੇ ਕੱਪੜੇ ਹੀ ਪਹਿਨਦੇ ਹਨ। ਬਰਾਕ ਓਬਾਮਾ ਵੀ ਸਿਰਫ ਗ੍ਰੇ ਅਤੇ ਬਲੂ ਸੂਟ ਪਹਿਨਣ ਦੇ ਲਈ ਹੀ ਜਾਣੇ ਜਾਂਦੇ ਹਨ ਅਤੇ ਨਾਸ਼ਤੇ ਵਿੱਚ ਕੀ ਖਾਣਾ ਹੈ, ਇਸ ਗੱਲ ਨੂੰ ਲੈ ਕੇ ਬਿਲਕੁਲ ਵੀ ਚਿੜਚਿੜਾਉਂਦੇ ਨਹੀਂ, ਤਾਂ ਕਿ ਉਹ ਆਪਣੀ ਐਨਰਜੀ ਜ਼ਿਆਦਾ ਜ਼ਰੂਰੀ ਫੈਸਲਿਆਂ ਨੂੰ ਲੈਣ ਵਿੱਚ ਲਗਾ ਸਕਣ। ਤੁਸੀਂ ਅਜਿਹਾ ਕਰ ਸਕਦੇ ਹੋ ਕਿ ਹਰ ਰਾਤ ਆਪਣੇ ਕੱਪੜੇ ਲਗਾਓ ਅਤੇ ਅਗਲੇ ਦਿਨ ਦੇ ਖਾਣੇ ਦੀ ਤਿਆਰੀ ਰੱਖੋ, ਜਾਂ ਤੁਸੀਂ ਜਾਂ ਤੁਸੀਂ ਸੰਡੇ ਦੇ ਦਿਨ ਵੀ ਅਜਿਹਾ ਕਰ ਸਕਦੇ ਹੋ। ਪੂਰੇ ਹਫ਼ਤੇ ਦੇ ਲਈ ਆਈਡੀਆਜ਼ ਆਪਣੀ will power ਅਤੇ ਐਨਰਜੀ ਨੂੰ ਜ਼ਰੂਰੀ ਕੰਮਾਂ ਲਈ ਬਚਾਉਣਾ ਹੈ। ਜੇਕਰ ਤੁਹਾਡੇ ਕੱਪੜਿਆਂ ਦੀ ਗੱਲ ਕੀਤੀ ਜਾਵੇ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਸਕਸੈਸ ਦੇ ਲਈ ਤਿਆਰ ਹੋ। ਸਟੱਡੀਜ਼ ਦੱਸਦੀਆਂ ਹਨ ਕਿ ਜਦੋਂ ਤੁਸੀਂ ਜ਼ਿਆਦਾ ਸੈਲਫ ਕੌਨਫੀਡੈਂਸ ਮਹਿਸੂਸ ਕਰਦੇ ਹੋ, ਤਾਂ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਤੁਸੀਂ ਕਿਹੋ ਜਿਹਾ ਮਹਿਸੂਸ ਕਰਦੇ ਹੋ। ਦੂਸਰੇ ਲੋਕ ਤੁਹਾਡੇ ਲਈ ਜ਼ਿਆਦਾ ਕੌਨਫੀਡੈਂਟ ਮਹਿਸੂਸ ਕਰਨੇ ਚਾਹੀਦੇ ਹਨ। ਉਸ ਤੋਂ ਵੀ ਜ਼ਿਆਦਾ ਇੰਪ੍ਰੈਸ ਕਰਨ ਲਈ ਤਿਆਰ ਹੋਣ ਨਾਲ ਇੱਕ ਵਧੀਆ ਇੰਪ੍ਰੈਸ਼ਨ ਪੈਂਦਾ ਹੈ। ਇੱਕ ਰੂਟੀਨ ਹੈ ਜਿਸ ਦਾ ਨਾਮ ਹੈ ਮਾਰਨਿੰਗ ਪੇਜਿਸ। ਜਦੋਂ ਤੁਸੀਂ ਸਵੇਰੇ ਉੱਠੋ, ਤਾਂ ਆਪਣੇ ਦਿਮਾਗ ਨੂੰ ਖਾਲੀ ਕਰਨ ਦੇ ਲਈ ਸੱਤ ਸੌ ਪੰਜਾਹ ਵਰਡਸ ਲਿਖੋ। ਇਸ ਨਾਲ ਤੁਹਾਨੂੰ ਇਹ ਵੀ ਕਲੈਰਿਟੀ ਮਿਲਦੀ ਹੈ ਕਿ ਤੁਸੀਂ ਆਪਣਾ ਦਿਨ ਕਿਹੋ ਜਿਹਾ ਬਣਾਉਣਾ ਚਾਹੁੰਦੇ ਹੋ। ਸਾਇੰਸ ਨੇ ਵੀ ਅਜਿਹਾ ਮੰਨਿਆ ਹੈ ਕਿ ਹੈਂਡਰਾਈਟਿੰਗ ਨਾਲ ਕ੍ਰੀਏਟੀਵਿਟੀ ਵੱਧਦੀ ਹੈ ਅਤੇ ਸਾਨੂੰ ਸਿੱਖਣ ਵਿੱਚ ਮਦਦ ਮਿਲਦੀ ਹੈ। ਹੋ ਸਕਦਾ ਹੈ ਤੁਸੀਂ ਈਟ that frog ਵਾਲੀ ਸਲਾਹ ਸੁਣੀ ਹੋਵੇਗੀ। ਜੇਕਰ ਨਹੀਂ ਸੁਣੀ ਹੈ, ਤਾਂ ਈਟ that frog ਦਾ ਮਤਲਬ ਅਸਲ ਵਿੱਚ ਡੱਡੂ ਨੂੰ ਖਾਣਾ ਨਹੀਂ ਹੈ। ਇਹ ਤੁਹਾਡੇ ਦਿਨ ਦੇ ਸਭ ਤੋਂ ਜ਼ਰੂਰੀ ਕੰਮਾਂ ਨੂੰ ਦਰਸਾਉਣਾ ਹੈ। ਇਸ ਨੂੰ ਦਿਮਾਗ ਵਿੱਚ ਰੱਖਦੇ ਹੋਏ ਤੁਹਾਨੂੰ ਇਸ ਤੇ ਉਦੋਂ ਕੰਮ ਕਰਨਾ ਚਾਹੀਦਾ ਹੈ ਜਦੋਂ ਤੁਸੀਂ ਸਭ ਤੋਂ ਜ਼ਿਆਦਾ ਅਲਰਟ ਅਤੇ ਐਨਰਜੈਟਿਕ ਹੁੰਦੇ ਹੋ, ਜੋ ਕਿ ਅਕਸਰ ਉੱਠਣ ਤੋਂ ਕੁਝ ਘੰਟੇ ਬਾਅਦ ਦਾ ਕੰਮ ਹੁੰਦਾ ਹੈ। ਇਸ ਦੇ ਨਾਲ ਹੀ ਇਹ ਤੁਹਾਨੂੰ ਇੱਕ ਉਪਲਬਧੀ ਦਾ ਅਹਿਸਾਸ ਦੇਵੇਗਾ, ਜਿਸ ਨਾਲ ਤੁਸੀਂ ਬਾਕੀ ਦੇ ਦਿਨ ਦੇ ਕੰਮ ਨੂੰ ਸੋਲਵ ਕਰਨ ਵਿੱਚ ਇਸਤੇਮਾਲ ਕਰ ਸਕਦੇ ਹੋ। ਹਾਲਾਂਕਿ ਅਜਿਹਾ ਕਰਨਾ ਮੁਸ਼ਕਲ ਹੋ ਸਕਦਾ ਹੈ, ਤਾਂ ਤੁਸੀਂ ਛੋਟੇ ਕੰਮ ਕਰ ਸਕਦੇ ਹੋ, ਜਿਵੇਂ ਤੁਸੀਂ ਇਨਬਾਕਸ ਨੂੰ ਸਾਫ਼ ਕਰਨਾ, ਇੱਕ ਪ੍ਰੋਪੋਜ਼ਲ ਲਿਖਣਾ ਜਾਂ ਆਪਣੀ ਵਰਕ ਪਲੇਸ ਨੂੰ ਆਰਗੇਨਾਈਜ਼ ਕਰਨਾ। ਜਦੋਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਕੁਝ ਹੋ ਰਿਹਾ ਹੋਵੇ, ਤਾਂ ਆਪਣਾ ਖਿਆਲ ਰੱਖਣਾ ਮੁਸ਼ਕਲ ਹੋ ਜਾਂਦਾ ਹੈ ਅਤੇ ਵਕਤ ਦੇ ਨਾਲ ਤੁਸੀਂ ਪਰੇਸ਼ਾਨ ਹੋ ਜਾਵੋਗੇ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿੰਨੇ ਕਮਾਲ ਦੇ ਇਨਸਾਨ ਹੋ, ਹਰ ਕਿਸੇ ਨੂੰ ਆਰਾਮ, ਖੇਡਣ ਅਤੇ ਸਿੱਖਣ ਦੇ ਲਈ ਵਕਤ ਚਾਹੀਦਾ ਹੁੰਦਾ ਹੈ। ਜੇਕਰ ਤੁਸੀਂ ਖੁਦ ਨੂੰ ਆਪਣੇ ਸਕੇਡਿਊਲ ਵਿੱਚ ਨਹੀਂ ਪਾਵੋਗੇ, ਤਾਂ ਇਹ ਦੂਸਰੀਆਂ ਟਾਈਮ ਰਿਕੁਐਸਟ ਨਾਲ ਭਰ ਜਾਵੇਗਾ। ਆਪਣੇ ਦਿਮਾਗ ਨੂੰ ਜ਼ਿਆਦਾ ਪੋਜ਼ੀਟਿਵ ਦਿਸ਼ਾ ਵਿੱਚ ਲੈ ਜਾਣ ਦਾ ਸਿੱਧਾ ਜਿਹਾ ਰਸਤਾ ਹੈ ਰੋਜ਼ ਗ੍ਰੈਟੀਟਿਊਡ ਜਾਣੀ ਕਿ ਧੰਨਵਾਦ ਨੂੰ ਪ੍ਰੈਕਟਿਸ ਕਰਨਾ। ਅਜਿਹਾ ਪਾਇਆ ਗਿਆ ਹੈ ਕਿ ਜੋ ਲੋਕ ਰੋਜ਼ ਪੰਜ ਮਿੰਟ ਲਿਖਣ ਵਿੱਚ ਬਿਤਾਉਂਦੇ ਹਨ ਜਿਨ੍ਹਾਂ ਦੇ ਲਈ ਉਹ ਆਭਾਰੀ ਹਨ, ਉਹਨਾਂ ਦੀ ਹੈਲਥ ਅਤੇ ਓਵਰਆਲ ਜ਼ਿੰਦਗੀ ਵਿੱਚ ਦਸ ਪਰਸੈਂਟ ਸੁਧਾਰ ਆਇਆ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਦੋਂ ਤੁਸੀਂ ਚੰਗੇ ਮੂਡ ਵਿੱਚ ਹੁੰਦੇ ਹੋ ਤਾਂ ਬਹੁਤ ਜ਼ਿਆਦਾ ਪ੍ਰੋਡਕਟਿਵ ਹੁੰਦੇ ਹੋ। ਸਿਕਿਉਰ ਸੋਸ਼ਲ ਕੁਨੈਕਸ਼ਨ ਵਿੱਚ ਖੁਸ਼ੀ, ਜੁੜਾਵ ਅਤੇ ਇੱਕ ਸਵਸਥ ਲਾਈਫ ਸੈੱਲ ਨੂੰ ਵਧਾਉਣ ਦੀ ਸ਼ਕਤੀ ਹੁੰਦੀ ਹੈ। ਹਾਲਾਂਕਿ ਤੁਹਾਨੂੰ ਆਪਣੇ ਵਰਕ ਪਲੇਸ 'ਤੇ ਦੂਜਿਆਂ ਨਾਲ ਗੱਲ ਕਰਦੇ ਸਮੇਂ ਘੁੰਮਣਾ ਨਹੀਂ ਚਾਹੀਦਾ, ਪਰ ਤੁਸੀਂ ਇਸ ਲਈ ਤੁਹਾਨੂੰ ਸਹੀ ਅਤੇ ਜ਼ਰੂਰੀ ਵਕਤ ਕੱਢਣਾ ਚਾਹੀਦਾ ਹੈ। ਜੇਕਰ ਤੁਸੀਂ ਅਲੱਗ ਕੰਮ ਕਰਦੇ ਹੋ ਤਾਂ ਲੰਚ ਵਿੱਚ ਕਿਸੇ ਦੋਸਤ ਜਾਂ ਸਾਥੀ ਦੇ ਨਾਲ ਬੈਠਣ ਦੀ ਕੋਸ਼ਿਸ਼ ਕਰੋ ਅਤੇ ਜੇਕਰ ਇਹ ਵੀ ਮੁਮਕਿਨ ਨਾ ਹੋਵੇ ਤਾਂ ਆਪਣੀ ਟੀਮ ਨਾਲ ਬੈਠ ਕੇ ਕਾਨਫਰੰਸ ਕਾਲ ਕਰ ਸਕਦੇ ਹੋ। ਆਪਣੇ ਕੰਮ 'ਤੇ ਥੋੜ੍ਹਾ ਲੰਬਾ ਵਕਤ ਬਿਤਾਉਣਾ ਚਾਹੀਦਾ ਹੈ। ਜ਼ਿਆਦਾਤਰ ਕੰਮ ਦੀ ਟਾਈਮ ਲਿਮਿਟ ਸੈੱਟ ਕਰੋ, ਜਿਵੇਂ ਕਿ ਰੋਜ਼ ਸਿਰਫ ਤੀਹ ਮਿੰਟ ਲਈ ਪੜ੍ਹਨਾ, ਅੱਧਾ ਘੰਟਾ ਮੈਡੀਟੇਸ਼ਨ ਕਰਨਾ ਜਾਂ ਫਿਰ ਕੁਝ ਵੀ। ਟਾਈਮ ਲਿਮਿਟ ਸੈੱਟ ਕਰੋ। ਅਜਿਹਾ ਨਹੀਂ ਕਰਨਾ ਕਿ ਤੁਸੀਂ ਹਰ ਵਕਤ ਆਪਣਾ ਵਰਕ ਪਲੇਸ ਚਮਕਾ ਕੇ ਰੱਖਣਾ ਹੈ। ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।